ਦਵਿੰਦਰ ਬੰਬੀਹਾ ਕੇਸ 'ਚ ਵੀ ਇਦਾਂ ਹੀ ਆਉਂਦਾ ਕਿ ਉਹ ਵਿਆਹ ਗਏ ਸੀ, ਉੱਥੇ ਮੁੰਡਾ ਮਰ ਗਿਆ। ਪੂਰੇ ਪਿੰਡ ਦੇ ਲੋਕ ਜਾਂਦੇ ਆ, ਪੰਚਾਇਤ ਜਾਂਦੀ ਆ ਬਾਘੇ ਪੁਰਾਣੇ ਥਾਣੇ 'ਚ, ਸਿਆਸਤਦਾਨਾਂ ਨਾਲ ਮਿਲ ਕੇ ਇਦਾਂ ਮੁੰਡਿਆਂ ਨੂੰ ਗਲਤ ਪਾਸੇ ਤੋਰਨ ਦੀ ਜਿਹੜੀ ਉਹ ਭੂਮਿਕਾ, ਉਹਨੂੰ ਸਿੱਧੇ ਪਾਸੇ ਕਿਵੇਂ ਲਿਆਂਦਾ? ਸਾਡੇ ਮੁੰਡੇ ਬਚ ਕਿਵੇਂ ਸਕਦੇ ਆ ਉਸ ਚੁੰਗਲ ਚੋਂ, ਜਿਹੜਾ ਜਾਲ ਆ?
ਇਹਦੇ ਵਿੱਚ ਸਟੇਟ ਨੂੰ ਲਾਰਜ ਹਾਰਟਡ ਹੋਣਾ ਪਏਗਾ। ਤੁਸੀਂ ਦੱਬੀ ਤੁਰੀ ਜਾਓਗੇ, ਤੁੰਨੀ ਤੁਰੀ ਜਾਓਗੇ, ਇਹ ਗਿਣਤੀ ਵਧੀ ਜਾਣੀ ਹੈ, ਵਧੀ ਜਾਣੀ। ਪੰਜਾਬ ਉਸੇ ਦਿਸ਼ਾ 'ਚ ਜਾ ਰਿਹਾ ਜਿਸ ਦਿਸ਼ਾ ਦੇ ਵਿੱਚ ਅਸੀਂ ਲੋਕ ਪੰਜਾਬ ਨੂੰ ਭੇਜਣਾ ਚਾਹੁੰਦੇ। ਇਲਜ਼ਾਮ ਮੈਨੂੰ ਦੱਸੋ ਕਿਹੜੀ ਪਾਰਟੀ ਤੇ ਨਹੀਂ ਲੱਗੇ? ਇਕੱਲਾ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸੁਖਬੀਰ ਬਾਦਲ ਨੂੰ, ਮਜੀਠੀਏ ਨੂੰ ਇਕੱਲਾ ਦੋਸ਼ੀ ਨਹੀਂ ਗਿਣਦਾ। ਕਾਂਗਰਸ ਤੇ ਵੀ ਇਲਜ਼ਾਮ ਲੱਗਿਆ ਕਿ ਯੂਪੀ ਦਾ ਇੱਕ ਬਹੁਤ ਵੱਡਾ ਗੈਂਗਸਟਰ ਜਿਹਦੀ ਪਿੱਛੇ ਜੇਲ੍ਹ 'ਚ ਮੌਤ ਹੋ ਗਈ, ਮੁਖਤਾਰ ਅੰਸਾਰੀ, ਉਹਨੂੰ ਕਿਵੇਂ ਇੱਕ ਪ੍ਰੋਡਕਸ਼ਨ ਵਾਰੰਟ ਤੇ ਰੋਪੜ ਜੇਲ੍ਹ 'ਚ ਲਿਆਂਦਾ ਗਿਆ, ਕਿਵੇਂ ਉਹਨੂੰ ਵੀਆਈਪੀ ਫੈਸਿਲਿਟੀਆਂ ਦਿੱਤੀਆਂ ਗਈਆਂ। ਕੁੰਵਰ ਵਿਜੇ ਪ੍ਰਤਾਪ ਜਿਹੜੇ ਐਮਐਲਏ ਨੇ ਅੰਮ੍ਰਿਤਸਰੋਂ, ਉਹਨਾਂ ਨੇ ਖੁੱਲ੍ਹੇਆਮ ਇਲਜ਼ਾਮ ਲਾਇਆ ਕਿ ਇੱਕ ਮੰਤਰੀ ਆਪਦੀ ਗੱਡੀ ਦੇ ਵਿੱਚ ਗੈਂਗਸਟਰਸ ਨੂੰ ਬਿਠਾ ਕੇ।
ਸਿਕੰਦਰ ਸਿੰਘ ਮਲੂਕਾ ਤੇ ਦੋਸ਼ ਲੱਗੇ ਕਿ ਲੱਖਾ ਸਿਧਾਣਾ ਨੂੰ ਪੈਦਾ ਕਰਨ ਵਾਲਾ ਉਹ ਆ। ਇਦਾਂ ਅਕਾਲੀ ਲੀਡਰਾਂ ਤੇ ਦੋਸ਼ ਲੱਗੇ ਉਸ ਟਾਈਮ।
ਜੱਗੂ ਭਗਵਾਨਪੁਰੀਆ ਨੂੰ ਪੈਦਾ ਕਰਨ ਵਾਸਤੇ ਕਿਹਦੇ ਤੇ ਦੋਸ਼ ਲੱਗਦਾ ਦੱਸੋ ਮੈਨੂੰ? LandaHarike ਉਹ ਗੈਂਗਸਟਰ ਕਿਉਂ ਬਣਿਆ?
ਹੂੰ
ਮੈਂ ਉਹਦੇ ਘਰੇ ਜਾ ਕੇ ਕੇਰਾਂ ਇੰਟਰਵਿਊ ਕਰਕੇ ਆਇਆ ਸੀ ਮਾਤਾ ਪਿਤਾ ਦੀ, ਸ਼ਰੇਆਮ ਦੋਸ਼ ਉਹਨਾਂ ਨੇ ਲਾਇਆ ਸੀ ਕਿਹੜਾ ਅਕਾਲੀ ਲੀਡਰ ਸਾਡੇ ਤੇ ਉਹ ਅਤਿਆਚਾਰ ਕਰਾਇਆ ਤੇ ਕਿਵੇਂ ਸਾਡਾ ਮੁੰਡਾ ਭੱਜਿਆ ਤੇ ਗੈਂਗਸਟਰ ਬਣਿਆ। ਹਰ ਗੈਂਗਸਟਰ ਦੀ ਸਾਈਕੀ ਦੂਜੇ ਨਾਲੋਂ ਡਿਫਰੈਂਟ ਹੋਊਗੀ, ਉਹਦੀਆਂ ਕੰਡੀਸ਼ਨਸ ਜਿਹਦੇ ਕਰਕੇ ਉਹ ਗੈਂਗਸਟਰ ਬਣਿਆ ਉਹ ਵੱਖਰੀਆਂ ਹੋਣਗੀਆਂ।
ਹੂੰ ਹੁਣ ਗਰਾਊਂਡਾਂ ਵੀ ਹੈ ਨਹੀਂ, ਲਾਇਬ੍ਰੇਰੀ ਕਲਚਰ, ਪੁਸਤਕ ਕਲਚਰ ਫੋਨਾਂ ਨੇ ਉਹ ਖਾ ਲਿਆ, ਉਹਦਾ ਵੀ ਕੋਈ ਇੰਪੈਕਟ ਮੰਨਦੇ ਹੋ?
ਪੰਜਾਬੀ ਕਮਿਊਨਿਟੀ ਇੱਕ ਇਹੋ ਜਿਹੀ ਕਮਿਊਨਿਟੀ ਹੈ ਜਿਹੜੀ ਕਿਤਾਬਾਂ ਪੜ੍ਹਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ। ਸਾਡੇ ਤਾਂ ਕਲਚਰ ਆ ਪੈਗ ਪਿਆਲੇ ਦਾ, ਸ਼ਾਮ ਨੂੰ ਵਿਹਲੇ ਹੋ ਗਏ ਜੀ ਚਲੋ ਦਾਰੂ ਪੀਏ ਇਕੱਠੇ ਹੋ ਕੇ, ਆਓ ਚਲੋ ਜੀ ਗੇੜੀ ਮਾਰਨ ਚੱਲੀਏ, ਥ੍ਰੀ ਬੀ ਚੱਲੀਏ, ਸਤਾਰਾਂ ਚੱਲੀਏ, ਲਾਂਟੇ ਚੱਲੀਏ। ਇਹ ਸਿਰਫ ਪੰਜਾਬ ਤੱਕ ਲਿਮਟਿਡ ਨਹੀਂ ਹੈਗਾ, ਕੈਨੇਡਾ ਦੇ ਵਿੱਚ ਹੈਗਾ ਜੀ। Lawrence Bishnoi ਸਭ ਤੋਂ ਤਾਜ਼ਾ ਗੈਂਗ ਉੱਥੇ ਰਿਕੋਗਨਾਈਜ਼ ਕੀਤਾ, ਉਹਨੇ ਆਇਡੈਂਟੀਫਾਈ ਕੀਤਾ ਔਰ ਇਹਨੂੰ ਲਿਸਟ ਕੀਤਾ ਹੈ Sanghera crime group, Indo Canadian crime group ਹੈ ਇੱਕ, ਉੱਨੀ ਸੌ ਅੱਸੀ ਤੋਂ ਇਹ ਕੈਨੇਡਾ ਦੇ ਵਿੱਚ ਸਰਗਰਮ ਹੈ। ਇਹ ਸਾਰੇ ਪੰਜਾਬੀਆਂ ਦੇ ਗੈਂਗ ਹੈ। ਹੈਲਜ਼ ਐਂਜਲਸ, ਇਹ ਮੋਟਰਸਾਈਕਲ ਤੇ ਵਾਰਦਾਤਾਂ ਕਰਦੇ ਆ।
ਹੂੰ
ਇਟਾਲੀਅਨ ਮਾਫੀਆ ਇਹ ਇਹ ਫੈਮਲੀਜ਼ ਨੇ, ਕੁਛ ਇਟਾਲੀਅਨ ਫੈਮਲੀਜ਼ ਪੁਰਾਣੀਆਂ ਵਸੀਆਂ ਹੋਈਆਂ, ਉਹਨਾਂ ਦਾ ਗੈਂਗ ਹੈ ਰਿਜ਼ੂਟੋ।
ਹੂੰ।
ਤੁਸੀਂ ਕਿਵੇਂ ਇਹ ਐਕਸਪਲੇਨ ਕਰੋਗੇ ਜਿਹੜੇ ਵਧੀਆ ਮੁਲਕ ਨੇ ਜਿਨ੍ਹਾਂ ਦਾ ਸਿਸਟਮ ਅਸੀਂ ਕਹਿੰਦੇ ਹਾਂ ਬਹੁਤ ਚੰਗਾ ਹੈ ਤੇ ਅਸੀਂ ਇੱਥੋਂ ਭੱਜ ਕੇ ਇਮੀਗ੍ਰੇਸ਼ਨ ਲੈ ਕੇ ਉਧਰ ਨੂੰ ਜਾਂਦੇ ਹਾਂ ਤੇ ਉੱਥੇ ਵੀ ਤਾਂ ਹੈਗੇ ਆ। ਜਿਹੜਾ ਗੈਂਗਸਟਰਿਜ਼ਮ ਆ ਇਹ ਇੱਕ ਅੰਗ ਬਣ ਚੁੱਕਿਆ।